ਦੇਣਾ।
ਚੱਲ ਮੇਰੀ ਕੋਈ ਨਹੀਂ, ਤੇਰੀ ਥੋੜਾ ਉਹਨੂੰ ਗਾਲਾਂ ਬਣਾ ਇੱਕ।
ਓਏ।
ਭਾਜੀ, ਇੱਕ ਹੋਰ ਹੀ ਟੇਪ ਤੁਹਾਡੇ ਕੋਲ। ਸਰ, ਉਹ।
ਇੱਕ ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਸੀਗੀ ਵੀ ਜਿਹੜਾ ਤਰਨ ਕੁਮਾਰ ਦਾ ਨਾਂ ਆ, ਦੁਕਾਨਦਾਰ ਹੈਗਾ ਤੇ ਸਰਨੇ ਦੇ ਵਿੱਚ, ਉਹ ਬਾਹਰੋਂ ਪਟਾਕਾ ਵਿਸਫੋਟਕ ਸਮੱਗਰੀ ਰੱਖ ਕੇ ਆਪਣੇ ਸਟੋਰ 'ਚ ਡੈਂਪ ਕੀਤੀ ਹੋਈ ਹੈ। ਤੇ ਜਦੋਂ ਅਸੀਂ ਰੇਡ ਕੀਤਾ ਤੇ ਸਾਨੂੰ ਮਿਲ ਗਈ ਆ। ਤੇ ਉਹਦੇ ਖਿਲਾਫ ਅਸੀਂ ਕਾਰਵਾਈ ਕਰਤੀ ਹੈ, ਪਰਚਾ ਦਰਜ ਕਰਤਾ। ਅਗਲੀ ਕਾਰਵਾਈ ਉਹਨਾਂ ਵਿੱਚ ਲਿਆਂਦੀ ਜਾ ਰਹੀ ਹੈ।
ਇਸ ਨੂੰ ਗ੍ਰਿਫਤਾਰ ਵੀ ਕੀਤਾ?
ਜੀ, ਦੁਕਾਨਦਾਰ ਜਿਹਦੇ ਜਿਹਦੇ ਸਟੋਰ ਕੀਤੇ, ਤਰਨ ਕੁਮਾਰ ਨੂੰ ਅਸੀਂ ਗ੍ਰਿਫਤਾਰ ਕੀਤਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਕਈ ਲੋਕ ਹੈਗੇ ਨੇ ਜਿਹੜੇ ਅਵੈਧ ਰੂਪ ਦੇ ਵਿੱਚ ਪਟਾਕਾ ਵੇਚ ਰਹੇ ਨੇ?
ਦੇਖੋ, ਮੇਰੇ ਵੱਲੋਂ ਇਹੋ ਜਿਹੇ ਵੀ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਤੇ ਜ਼ਿਲ੍ਹਾ ਮੈਜਿਸਟਰੇਟ ਸਾਹਿਬ ਦੀ ਹਦਾਇਤਾਂ ਮੁਤਾਬਕ ਦੀਵਾਲੀ ਦਾ ਸ਼ੁਭ ਦਿਹਾੜਾ ਆ ਰਿਹਾ, ਕੋਈ ਵੀ ਦੁਕਾਨਦਾਰ ਬਿਨਾਂ ਲਾਇਸੈਂਸ ਤੋਂ ਇਲੀਗਲ ਪਟਾਕੇ, ਖਣਿਜ ਪਦਾਰਥ, ਵਿਸਫੋਟਕ ਪ- ਪਦਾਰਥ ਆਪਣੀ ਦੁਕਾਨ ਤੇ ਡੈਂਪ ਨਾ ਕਰੇ ਤੇ ਮਾਨਯੋਗ ਹਦਾਇਤਾਂ ਦੇ ਮੁਤਾਬਕ ਹੀ ਆਪਣੇ ਕੋਲ ਸਟੋਰ ਕਰਨ। ਇੱਕ ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਸੀਗੀ ਵੀ ਜਿਹੜਾ ਤਰਨ ਕੁਮਾਰ ਦਾ ਨਾਂ ਆ, ਦੁਕਾਨਦਾਰ ਹੈਗਾ ਤੇ ਸਰਨੇ ਦੇ ਵਿੱਚ, ਉਹ ਬਾਹਰੋਂ ਪਟਾਕਾ ਵਿਸਫੋਟਕ ਸਮੱਗਰੀ ਰੱਖ ਕੇ ਆਪਣੇ ਸਟੋਰ 'ਚ ਡੈਂਪ ਕੀਤੀ ਹੋਈ ਹੈ। ਤੇ ਜਦੋਂ ਅਸੀਂ ਰੇਡ ਕੀਤਾ ਤੇ ਸਾਨੂੰ ਮਿਲ ਗਈ ਆ। ਤੇ ਉਹਦੇ ਖਿਲਾਫ ਅਸੀਂ ਕਾਰਵਾਈ ਕਰਤੀ ਹੈ, ਪਰਚਾ ਦਰਜ ਕਰਤਾ। ਅਗਲੀ ਕਾਰਵਾਈ ਉਹਨਾਂ ਵਿੱਚ ਲਿਆਂਦੀ ਜਾ ਰਹੀ ਹੈ।
ਇਸ ਨੂੰ ਗ੍ਰਿਫਤਾਰ ਵੀ ਕੀਤਾ?
ਜੀ, ਦੁਕਾਨਦਾਰ ਜਿਹਦੇ ਜਿਹਦੇ ਸਟੋਰ ਕੀਤੇ, ਤਰਨ ਕੁਮਾਰ ਨੂੰ ਅਸੀਂ ਗ੍ਰਿਫਤਾਰ ਕੀਤਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਕਈ ਲੋਕ ਹੈਗੇ ਨੇ ਜਿਹੜੇ ਅਵੈਧ ਰੂਪ ਦੇ ਵਿੱਚ ਪਟਾਕਾ ਵੇਚ ਰਹੇ ਨੇ?
ਦੇਖੋ, ਮੇਰੇ ਵੱਲੋਂ ਇਹੋ ਜਿਹੇ ਵੀ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਤੇ ਜ਼ਿਲ੍ਹਾ ਮੈਜਿਸਟਰੇਟ ਸਾਹਿਬ ਦੀ ਹਦਾਇਤਾਂ ਮੁਤਾਬਕ ਦੀਵਾਲੀ ਦਾ ਸ਼ੁਭ ਦਿਹਾੜਾ ਆ ਰਿਹਾ, ਕੋਈ ਵੀ ਦੁਕਾਨਦਾਰ ਬਿਨਾਂ ਲਾਇਸੈਂਸ ਤੋਂ ਇਲੀਗਲ ਪਟਾਕੇ, ਖਣਿਜ ਪਦਾਰਥ, ਵਿਸਫੋਟਕ ਪ- ਪਦਾਰਥ ਆਪਣੀ ਦੁਕਾਨ ਤੇ ਡੈਂਪ ਨਾ ਕਰੇ ਤੇ ਮਾਨਯੋਗ ਹਦਾਇਤਾਂ ਦੇ ਮੁਤਾਬਕ ਹੀ ਆਪਣੇ ਕੋਲ ਸਟੋਰ ਕਰਨ।